ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਵੀਰ ਕੋਲ। ਦੋ ਚਾਰ ਗਾਵਾਂ ਸੇਲ ਕਰਨੀ ਆਈਆਂ ਜੀ, ਤੇ ਬਹੁਤ ਹੀ ਸੋਹਣੀਆਂ ਰੱਖੀਆਂ, ਸੂਈਆਂ ਸਵਾਈਆਂ, ਚਾਰੇ ਹੀ ਸੂਈਆਂ ਜੀ, ਤੇ ਦੁੱਧ ਵੀ ਚੰਗਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹਰ ਵਾਰ ਦੀ ਤਰ੍ਹਾਂ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਬਸ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਵੀਰ ਜੀ?
ਅੱਜ ਚਾਰ।
ਠੀਕ ਆ, ਚਾਰ ਚਾਰ ਚਾਰੇ ਸੂਈਆਂ ਸਵਾਈਆਂ ਬੋਲੇ ਤੇ ਜੀ।
ਚਾਰੇ ਸੂਈਆਂ ਤਾਜ਼ੀਆਂ ਹੀ ਬੌਲੇ ਤੇ, ਬੌਲੇ ਤੇ। ਹਾਂਜੀ ਹਾਂਜੀ।
ਤੇ ਆਪਣਾ ਪਹਿਲਾ ਦੂਜਾ ਸੂਆ ਹੀ ਆ ਕਿ ਸੂਆ ਕਿੰਨਵਾ ਕਿੰਨਵਾ ਹੋਊ?
ਤੇ ਠੰਡੀਆਂ ਸੀਲ ਤੇ ਛੋਟੇ ਛੋਟੇ ਰੇਟ। ਸੂਆ ਪਹਿਲਾ ਦੂਜਾ।
ਪਹਿਲਾ ਦੂਜਾ ਸੂਆ ਹੋਊਗਾ।
ਹਾਂਜੀ।
ਐਡਰੈਸ ਦੱਸ ਦੇ ਵੀਰ ਜੀ ਆਪਣਾ।
ਐਡਰੈਸ ਆਪਣਾ ਪਿੰਡ ਸਿੰਘਪੁਰਾ ਜੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਨਾਮ ਵੀਰ ਜੀ ਦੱਸ ਦਿਓ।
ਨਵ ਤੇ ਤਿਹੱਤਰ ਚਾਰ ਸੱਤਰ ਤਰਵੰਜਾ ਇਕਤਾਲੀ।
ਫੋਨ ਨੰਬਰ ਤਿਹੱਤਰ ਚਾਰ ਛਿਹੱਤਰ।
ਹਾਂਜੀ ਹਾਂਜੀ। ਤਿਹੱਤਰ ਚਾਰ ਸੱਤਰ ਤਰਵੰਜਾ ਇਕਤਾਲੀ, ਇਹ ਤੇ WhatsApp ਚੱਲਦਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਸ਼ੁਰੂਆਤ ਕਰੀਏ ਤਾਜੀ ਸੂਈ ਤੋਂ।
ਤਾਜੀ ਸੂਈ ਤੋਂ ਇੱਥੋਂ ਕਰੋ ਸ਼ੁਰੂ।
ਠੀਕ ਠੀਕ ਹੈ, ਸਾਹੀਵਾਲ, ਪਿਓਰ ਸਾਹੀਵਾਲ ਆ ਕੇ।
ਦੂਜਾ ਸੂਆ। ਹਾਂਜੀ, ਪਿਓਰ ਸਾਹੀਵਾਲ ਦੂਜਾ ਸੂਆ, ਅੱਜ ਹੀ ਸੂਈ ਜੇ।
ਹਾਂਜੀ, ਬੱਚਾ ਵੇਖੋ ਕਿੱਡਾ ਸੋਹਣਾ ਦਿੱਤਾ, ਰੰਗ ਬਰੰਗਾ ਜਿਹਾ ਹੈ, ਵੱਛਾ ਦਿੱਤਾ ਤੇ ਦਿੱਤਾ ਆ ਰੰਗ, ਆ ਰੰਗ ਕਿਹੜਾ ਵਾ ਇਹ ਵੀਰ?
ਹਾਂਜੀ, ਵੱਛਾ। ਵੱਛਾ ਜੀ। ਹਾਂਜੀ। ਇਹ ਰੰਗ ਡੱਬਾ ਹੀ ਹੈ।
ਡੱਬਾ ਵਾ ਇਹ?
ਹਾਂਜੀ
ਠੀਕ ਹੈ, ਬੜਾ ਸੋਹਣਾ ਨਾ ਇਹ ਵੀ।
ਹਾਂਜੀ ਹਾਂਜੀ।
ਥਣ ਵੇਖੀਏ ਕਿੰਨੇ ਸੋਹਣੇ ਲੱਗੇ ਇਹਨੂੰ।
ਥਣ ਬਹੁਤ ਚੰਗਾ ਲੱਗਾ।
ਆਹ ਵੇਖੋ ਥਣ। ਤੇ ਅੱਜ ਹੀ ਸੂਈ ਆ?
ਅੱਜ ਹੀ ਅੱਜ ਹੀ ਸੂਈ।
ਠੀਕ ਆ।
ਹਾਂਜੀ।
ਤੇ ਕਿੰਨਾ ਕਾ ਵੀਰ ਜੀ ਦੁੱਧ ਇਹਦੇ ਕੋਲ ਬੋਲਾ ਜਿਹੜਾ?
ਬੌਲਾ ਅਜੇ ਤੇ ਆਪਾਂ ਵੀਰ ਥੋੜੀ ਚੋਈ, ਇੱਕੋ ਟਾਈਮ ਹੀ ਚੋਈ ਹੈ, ਦੋ ਢਾਈ ਕਿਲੋ ਚੋਈ।
ਹਾਂਜੀ, ਥਣ ਥੁਣ ਐ ਵਧੀਆ,
ਥਣ ਥੂਣ ਇੱਕ ਨੰਬਰ, ਉਹਦਾ ਅੱਠ ਨੌ ਕਿਲੋ ਬੌਲਾ ਹੋਊਗਾ ਇਹਦੇ ਕੋਲ।
ਅੱਠ ਨੌ ਕਿਲੋ ਬੋਲਾ ਹੋਊਗਾ।
ਹਾਂਜੀ।
ਬਾਕੀ ਦੁੱਧ ਇਹਦਾ ਮੱਝਾਂ ਵਰਗਾ, ਚਿੱਟਾ ਦੁੱਧ।
ਦੁੱਧ ਮੱਝਾਂ ਵਰਗਾ। ਹਾਂਜੀ
ਤੋਰ ਹਾਂ ਵੀਰ ਇਹਨੂੰ। ਆਹ ਵੇਖੋ, ਕਰੋ ਚੈੱਕ, ਸੋਹਣੀ ਸੁਨੱਖੀ ਪੂਰੀ ਆ, ਕੁਆਲਿਟੀ ਚੈੱਕ ਕਰ ਲਓ। ਆ ਕਰੋ ਚੈੱਕ ਜੀ, ਥੋੜਾ ਸਾਹੀਵਾਲ ਵੈੜ ਆ। ਆ ਵੇਖੋ ਸੂਆ ਦੂਜਾ, ਹਵਾਨਾ ਚੈੱਕ ਕਰੋ, ਬਹੁਤ ਹੀ ਸੋਹਣਾ ਇਹਦਾ। ਥਣ ਵੀ ਬੜੇ ਚੰਗੇ ਮੁੱਠੀ ਦੀ ਚਵਾ ਵਾਲੇ ਲੱਗੇ ਆ ਜੀ। ਸੂਈ ਬਿਲਕੁਲ ਅੱਜ ਹੀ ਆ, ਤਾਜੀ। ਆ ਜਾ ਵੀਰ, ਮੋੜ ਲਿਆ, ਮੋੜ ਲਿਆ, ਜਾ।
ਹਾਂਜੀ।
ਆ ਵੇਖੋ ਜੀ, ਫੇਸ ਕੁਆਲਿਟੀ ਬੜੀ ਚੰਗੀ ਆ।
ਬੂਥੀ ਬਾਕੀ ਵਿਖਾਲ ਦਿਆ ਕਰ। ਹਾਂਜੀ।
ਲੈ ਜਾ।
ਤੇ ਵੀਰ ਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਘਰ ਵਾਲਿਆਂ ਦੇ ਵੀ ਬਾਰਾਂ ਤੇਰਾਂ ਕਿਲੋ ਅਸੀਂ ਪਹਿਲੇ ਸੂਏ ਚੋਇਆ ਵਾ।
ਅੱਛਾ ਜੀ, ਠੀਕ ਆ
ਹਾਂਜੀ, ਤੇ ਬਾਕੀ ਦੁੱਧ ਸੇਵਾ ਦੀ ਗੱਲ ਵਾ, ਦੁੱਧ ਗਾੜੀ ਤੁਹਾਨੂੰ ਪਤਾ ਮੌਸਮ ਚੰਗਾ ਵਾ।
ਜੀ,
ਹਾਂਜੀ, ਦੁੱਧ ਤੇਰਾਂ ਚੌਦਾਂ ਕਿਲੋ ਵਧੀਆ ਕਰੂਗੀ, ਵੱਧ ਵੀ ਕਰ ਸਕਦੀ ਜੀ।
ਠੀਕ ਹੈ ਜੀ, ਠੀਕ ਹੈ। ਤੇ ਚਵਾਈ ਵੀ ਚਵਾਈ ਰੱਸੀ ਪਾ ਕੇ ਕਿ ਕਿੱਦਾਂ ਜੀ?
ਹਾਂਜੀ, ਇਹਨਾਂ ਦੇ ਨੇ ਕਰਨਾ ਕਰਨਾ ਨਾ ਰੱਸੀ ਪਾ ਕੇ।
ਰੱਸੀ ਪਾ ਕੇ,
ਹਾਂਜੀ, ਠੰਡੀ ਸੀਲ ਕੋਈ ਇੱਥੇ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਠੀਕ ਹੈ, ਸਹੀ ਆ।
ਹਾਂਜੀ,
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਇਹਦਾ ਮਾਰਕੀਟ ਦੇ ਹਿਸਾਬ ਨਾਲ ਤੇ ਪੰਜਾਹ ਹੀ ਕਰ ਲਈਏ ਮੈਂ ਕਹਿੰਦਾ।
ਨਾ ਜਾਇਜ਼ ਜਿਹਾ ਕਰੋ, ਜੇ ਤੇ ਵੇਚਣੀ ਆ ਤਾਂ ਫਿਰ ਜਾਇਜ਼ ਕਰੋ, ਜੇ ਨਹੀਂ ਵੇਚਣੀ ਤਾਂ ਫਿਰ ਪੰਜਾਹ ਕਰ ਲਓ।
ਮੁੱਲ ਵੀਰ ਬਤਾਲੀ ਹਜ਼ਾਰ, ਚਾਲੀ ਦੀ ਦੇ ਦਾਂਗੇ, ਜਿੰਨੀ ਆਖੋਗੇ।
ਹਾਂਜੀ, ਛੋਟ ਕਿੰਨੀ ਕਰਨੀ? ਤਿੰਨ ਕੁ ਹਜ਼ਾਰ ਦੀ ਕਰ ਦਈਏ।
ਤਿੰਨ ਹਜ਼ਾਰ ਦੀ?
ਹਾਂਜੀ,
ਚਲੋ ਠੀਕ ਹੈ ਜੀ, ਕਰਤੀ ਕੋਈ ਨੀ।
ਸੈਂਤੀ ਹਜ਼ਾਰ ਦੀ।
ਸੈਂਤੀ ਹਜ਼ਾਰ ਦੀ ਉਹ ਚੋਂ ਮਾਨ ਤਾਨ ਕਰਾਂਗੇ, ਕਰਦਾ ਕਰਦਾ, ਤੁਹਾਨੂੰ ਪਤਾ ਮਾਨ ਕਰਨਾ ਪੈਂਦਾ ਹਰ ਇੱਕ ਥਾਂ, ਖੁੱਲਾ ਕਰਦਾ ਕੋਈ ਨੀ।
ਉਹ ਚੋਂ ਮਾਣ ਹੋ ਜੂ ਮੌਕੇ ਕਰਦੀ, ਖੁੱਲਾ ਹੀ ਕਰਦੀ ਮੇਰਾ ਭਰਾ, ਹੈਂ ਖੁੱਲਾ ਕਰਦੀ। ਜਿਹੜੇ ਵੀ ਭੈਣ ਭਰਾ ਨੂੰ ਪਸੰਦ ਹੋਵੇ ਇਹ ਆ ਆਪਣੀ ਸਮਝ ਨਾਲ ਖਰੀਦ ਲਿਓ, ਜਿੱਥੇ ਕਿ ਤੁਹਾਨੂੰ ਸੋਹਣੀ ਲੱਗੇ।
ਹਾਂਜੀ ਹਾਂਜੀ,
ਬਾਕੀ ਕੁਆਲਿਟੀ ਚੰਗੀ ਆ, ਥਾਣ ਬੜਾ ਸੋਹਣਾ ਵਾ ਜੀ ਜੀ ਰਾਜੀ ਆ ਜੀ।
ਕੁਆਲਿਟੀ ਰਾਜੀ ਰੂਜੀ ਪੂਰੀ। ਹਾਂਜੀ, ਇਹ ਪਹਿਲਣ।
ਆ ਦੂਜੇ ਨੰਬਰ ਵਾਲੀ ਪਹਿਲਾ ਸੂਆ, ਠੀਕ ਹੈ ਜੀ।
ਹਾਂਜੀ, ਇਹ ਪਹਿਲਾ ਸੂਆ ਜੀ।
ਥਾਣ ਵਿਖਾਈਏ ਪਹਿਲਾਂ ਕਿੱਡਾ ਸੋਹਣਾ ਲੱਗਾ ਇਹਨੂੰ।
ਥਾਣ ਵਿਖਾਓ ਇਹਦਾ ਬਿੱਜਣ ਵਰਗਾ ਥਾਣ ਜੀ।
ਆਹ ਵੇਖੋ ਜੀ, ਥਾਣ ਦੀ ਕੁਆਲਿਟੀ ਚੈੱਕ ਕਰੋ, ਪੂਰਾ ਸੋਹਣਾ ਗੱਡਵਾਂ ਥਾਣ ਲੱਗਾ ਜੀ। ਬੱਚਾ ਵੱਛੀ ਕਿ ਵੱਛਾ?
ਵੱਛੀ ਮਗਰ ਟਾਇਰ ਸ਼ਹਿਰ ਨਸਲ ਦੀ ਵੱਛੀ।
ਵੱਛੀ ਵੇਖੋ, ਚੈੱਕ ਕਰੋ, ਵੱਛੀ ਮਗਰ ਆ, ਕਰੋ ਚੈੱਕ।
ਹਾਂਜੀ,
ਵੱਛੀ ਵੀ ਬਹੁਤ ਹੀ ਸੋਹਣੀ ਆ, ਕੁਆਲਿਟੀ ਤੁਸੀਂ ਚੈੱਕ ਕਰੋ, ਆਪ ਵੀ ਚੰਗੀ ਆ। ਦੁੱਧ ਇਹਦਾ ਵੀ ਚਿੱਟਾ ਹੋਣਾ ਨਾ ਵੀਰ, ਜਰਸੀ ਜੀ ਆ ਜਾਂਦੀ ਇਹ ਵੀ।
ਦੁੱਧ ਬਹੁਤ ਵਧੀਆ ਵੀਰ ਜੀ। ਹਾਂਜੀ, ਜਰਸੀ ਕ੍ਰੋਸ।
ਠੀਕ ਆ।
ਹਾਂਜੀ, ਪਹਿਲਾ ਸੂਆ।
ਸੂਆ ਪਹਿਲਾ ਹੀ, ਤੇ ਬੋਲਾ ਕਿੰਨਾ ਕੁ ਚੋਇਆ ਵੀਰ ਜੀ?
ਬੌਲਾ ਇਹਦਾ ਵੀ ਵੀਰ ਇੱਕੋ ਚਵਾਈ ਅਜੇ ਹੋਈ ਆ, ਇਹ ਰਾਤ ਦੀ ਸੂਈ ਆ।
ਅੱਛਾ ਜੀ,
ਹਾਂਜੀ, ਇਹ ਸਵੇਰੇ ਸੂਈ, ਇਹ ਰਾਤੀ ਸੂਈ ਆ।
ਠੀਕ ਆ।
ਹਾਂਜੀ, ਇਹਦਾ ਬੌਲਾ ਕੋਈ ਇਹਦਾ ਵੀ ਇੰਨਾ ਕੁ ਹੈਗਾ ਅੱਠ ਨੌ ਕਿਲੋ।
ਅੱਠ ਅੱਠ ਨੌ ਕਿਲੋ, ਠੀਕ ਆ,
ਹਾਂਜੀ, ਤੇ ਠੰਡੀ ਸੀਲ ਤੇ ਥਣ ਚਵਾਈ ਇੱਕ ਨੰਬਰ।
ਠੀਕ ਆ। ਤੋਰ ਇਹਨੂੰ ਵੀਰ। ਬਾਕੀ ਆਹ ਵੇਖੋ ਜੀ, ਫਿਕਸ ਆਰਡਰ ਆ, ਪਹਿਲਾ ਸੂਆ, ਸੋਹਣੀ ਸੁਨੱਖੀ ਪੂਰੀ ਆ। ਆਹ ਵੇਖੋ ਜੀ, ਸੂ ਦੇ ਵਿੱਚ ਆ ਕੇ ਥੋੜੀ ਲਿੱਸੀ ਜ਼ਰੂਰ ਲੱਗਦੀ ਹੋਊਗੀ, ਉਦਾਂ ਇਹ ਆ ਕਿ ਪੱਠੇ ਪੁੱਠੇ ਚੁੱਕੇ ਆ ਚੰਗੇ। ਆਹ ਵੇਖੋ ਥਾਣ ਵੇਖੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ। ਜਰਸੀਆਂ ਕਿ ਜਿੱਡੀ ਆ ਇਹ।
ਹਾਂਜੀ ਹਾਂਜੀ, ਬਾਕੀ ਸੂ ਕੇ ਤੁਹਾਨੂੰ ਪਤਾ ਹੋ ਹੀ ਜਾਂਦਾ ਮਾੜਾ ਮੋਟਾ ਕੇ ਜਿਆਦੀ ਥਾਪ।
ਹਾਂਜੀ, ਥਣਾ ਥੁਣਾ ਦੀ ਸਾਫ ਆ, ਚਵਾ ਪੋਲੀ ਆ।
ਹਾਂਜੀ ਹਾਂਜੀ, ਵੱਛੀ ਦਾ ਕਰਕੇ ਥੋੜੀ ਜਿਹੀ ਨਾ ਕਾਹਲੀ ਪੈਂਦੀ ਆ, ਉਦਾਂ ਨਹੀਂ ਕੋਈ ਗੱਲ।
ਠੀਕ ਆ, ਲੈ ਜਾ ਵੀਰ, ਲੈ ਜਾ। ਆਹ ਵੇਖੋ ਜੀ, ਬਾਕੀ ਸੋਹਣੀ ਸੁਨੱਖੀ ਆ। ਆਹ ਵੇਖੋ, ਕਰੋ ਚੈੱਕ, ਦੱਸੋ ਫਿਰ।
ਮੁੱਲ ਕਰ ਦਈਏ ਚਾਲੀ ਹਜ਼ਾਰ,
ਨਹੀਂ ਜਾਇਜ਼ ਜਿਹਾ ਕਰ, ਮੈਂ ਤੈਨੂੰ ਅੱਗੇ ਦੱਸਿਆ ਵੇਚਣ ਵਾਲਾ ਮੁੱਲ ਕਰ ਮੇਰਾ ਭਰਾ।
ਅਠੱਤੀ ਹਜ਼ਾਰ ਦੀ ਦੇ ਦਾਂਗੇ ਜਿੰਨਾ ਆਖੋ।
ਮਾਣ ਤਾਣ ਪੈਂਤੀ ਦੀ,
ਉਹ ਚੋਂ ਹਜ਼ਾਰ ਚੌਂਤੀ ਹਜ਼ਾਰ ਦੀ, ਉਹ ਚੋਂ ਤੇਤੀ ਹਜ਼ਾਰ ਦੀ ਜਾਣ ਦੋ।
ਚੌਂਤੀ ਦੀ, ਹਜ਼ਾਰ ਹੋਰ ਕਰ ਦੇ। ਹਾਂ, ਬੱਤੀ ਦੀ ਨਾ ਜਾਣਦੀ ਏ, ਬੱਤੀ ਦੀ ਛੋਟ ਭਾਵੇਂ ਦੋ ਸੌ ਹੀ ਕਰਦੀ,
ਬੱਤੀ ਦੀ ਹਾਂ ਨਾ ਏ, ਬੱਤੀ ਦੀ ਹਾਂ ਨਾ ਕਰਦਾਂ ਕਰ ਦਾਂਗੇ, ਕੋਈ ਨਹੀਂ ਵੱਧ ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ।
ਫਿਰ ਤੀਹ ਦੀ ਜਾਣਦੇ ਫਿਰ।
ਨਹੀਂ ਤੀਹ ਦੀ ਨਹੀਂ, ਬੱਤੀ ਹਜ਼ਾਰ ਦੀ ਹਾਂ ਨਾ ਏ।
ਹਾਂ, ਬੱਤੀ ਹਜ਼ਾਰ ਦੀ ਦੇਣੀ ਆ, ਵੇਖ ਲਾ।
ਹਾਂਜੀ, ਉਹ ਚੋਂ ਆਏ ਗਏ ਮਾਣ ਹੋਊਗਾ। ਹਾਂਜੀ,
ਬਾਕੀ ਡਬਲ ਫਾਇਦਾ, ਇੱਕ ਮਗਰ ਵੱਛੀ ਵੀ ਆ ਹਨਾ।
ਵੱਛੀ ਮਗਰ ਪਹਿਲਾ ਸੂਆ ਮਗਰ ਵੱਛੀ।
ਥਾਣ ਇੱਕ ਰਾਂ ਦਿਖਾ ਦਈਏ, ਰੱਸੀ ਪਾ ਕੇ ਚੋਣੀ ਪੈਂਦੀ ਵੀਰ ਜੀ ਕਿੱਦਾਂ?
ਨਾ ਨਾ ਉਦਾਂ ਹੀ ਰੱਸੀ ਪਾਉਣ ਦੀ ਨਹੀਂ ਲੋੜ ਇਹਨੂੰ।
ਹਾਂ, ਰੱਸੀ ਪਾਉਣ ਦੀ ਲੋੜ।
ਹਾਂਜੀ, ਠੰਡੀ ਸੀ।
ਠੰਡੀ ਆ, ਠੀਕ ਆ। ਮਗਰ ਵੱਛੀ ਬਹੁਤ ਸੋਹਣੀ ਆ, ਆਪ ਵੀ ਵੱਛੀ ਆ ਜੇ।
ਹਾਂਜੀ,
ਥਾਣ ਬੜਾ ਸੋਹਣਾ ਲੱਗਾ। ਥਾਣਾ ਦੀ ਬਾਤ ਘਾਟ ਨਹੀਂ ਵੀਰ ਕੋਈ?
ਨਾ ਨਾ ਇੱਕ ਨੰਬਰ ਦੀ ਚਵਾਈ ਦੇ।
ਠੀਕ ਆ ਜੀ।
ਹਾਂਜੀ, ਮੁੱਲ ਬੱਤੀ ਹਜ਼ਾਰ।
ਤੇ ਮੁੱਲ ਬੱਤੀ ਹਜ਼ਾਰ। ਠੀਕ ਆ। ਤੀਜੇ ਨੰਬਰ ਵਾਲੀ ਜਿਹੜੀ ਸੂਈ, ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਇਹ ਵੀ ਸੂਈ ਜੇ। ਹਾਂਜੀ, ਇਹਨੂੰ ਹੋ ਗਏ ਆ ਦਿਨ, ਆਹ ਵੇਖ ਲਓ ਬੱਚਾ ਦਸ ਬਾਰਾਂ ਦਿਨ ਹੋ ਗਏ ਹੋਣੇ
ਦਸ ਬਾਰਾਂ ਦਿਨ ਦਾ ਬੱਚਾ। ਵੱਛਾ ਕਿ ਵੱਛੀ?
ਬੱਚਾ।
ਵੱਛਾ ਮਗਰ।
ਹਾਂਜੀ,
ਠੀਕ ਆ ਜੀ। ਤੇ ਹੁਣ ਕਿੰਨਾ ਦੁੱਧ ਵੀਰ ਇਹਦੇ ਕੋਲ?
ਦੁੱਧ ਇਹਦੇ ਕੋਲ ਹੋਊਗਾ ਦਸ ਕਿਲੋ, ਆਪਾਂ ਨੌ ਦੀ ਗਰੰਟੀ ਦਵਾਂਗੇ।
ਹਾਂਜੀ, ਨੌ ਕਿਲੋ ਦੀ ਗਰੰਟੀ। ਅਜੇ ਮੈਲਾ ਮਾਰੂਗੀ ਇਹ?
ਹਾਂਜੀ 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 ਠੰਡੀ ਸੀਲ, ਥਣ ਚਵਾ ਬੜਾ ਲੱਗਾ ਇਹਨੂੰ।
ਠੀਕ ਹੈ ਜੀ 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 ਠੀਕ ਹੈ ਜੀ।
ਹਾਂਜੀ
ਆ ਵੇਖੋ ਜੀ, ਦਸ ਕਿਲੋ ਦੁੱਧ ਇਹਦੇ ਕੋਲ ਤਿਆਰ ਆ ਤੇ ਬੱਚਾ ਇਹਦੇ ਮਗਰ ਆ ਵੱਛਾ, ਤੇ ਥਣ ਜਿਹੜਾ ਲੱਗਾ ਬਹੁਤ ਹੀ ਸੋਹਣਾ ਲੱਗਾ ਜੀ ਇਹਨੂੰ।
ਹਾਂਜੀ, ਵੱਛਾ
ਆ ਵੇਖੋ, ਕਰੋ ਚੈੱਕ, ਕਾਲੇ ਰੰਗ ਦਾ ਥਣ ਆ ਤੇ ਚਿੱਟਾ ਕਾਲਾ ਡੱਬ। ਆ ਜਾ ਵੀਰ। ਸੂਆ ਇਹਦਾ ਕਿੰਨਵਾਂ ਵਾ?
ਸੂਆ ਦੂਜਾ।
ਦੂਜਾ ਸੂਆ।
ਹਾਂਜੀ,
ਲੈ ਜਾਓ, ਕਰੋ ਚੈੱਕ ਜੀ। ਹਵਾਨਾ ਵੇਖ ਲਓ ਇਹਦਾ। ਬਾਕੀ ਕੱਦ ਜ਼ਿਆਦਾ ਵੱਡਾ ਨਹੀਂ ਜਾਂ ਨਾਰਮਲ ਜਿਹਾ ਹੀ ਕੱਦ ਵਾ। ਥਣ ਵਾ ਜਿਹੜਾ ਚੰਗਾ ਮੋਟਾ ਮੋਟਾ ਲੱਗਾ ਜੀ। ਜਾਣ ਦੇ। ਕਿੰਨਾ ਕੁ ਚਵਾਈ ਜਾਊ ਵੀਰ ਜੀ ਦੁੱਧ?
ਦੁੱਧ ਇਹ ਵੀ ਦੁੱਧ ਬਾਕੀ ਵੀਰ ਸੇਵਾ ਦਾ ਦੁੱਧ, ਜੇ ਕੋਈ ਸੇਵਾ ਕਰੂ ਵੀਰ ਭਰਾ ਬਾਰਾਂ ਤੇਰਾਂ ਕਿਲੋ ਕਰੂਗੀ।
ਹਾਂਜੀ, ਠੀਕ ਆ।
ਹਾਂ,
ਹੁਣ ਜਿਹੜਾ ਵਾ ਉਹ ਦਸ ਕਿੱਲੋ ਆ,
ਹੁਣ ਦਸ ਕਿਲੋ ਆ, ਨੌ ਦੀ ਗਰੰਟੀ।
ਨੌ ਦੀ ਗਰੰਟੀ।
ਹਾਂਜੀ,
ਤੇ ਠੀਕ ਹੈ, ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਬੱਤੀ ਹਜ਼ਾਰ, ਤੀਹ ਦੀ ਦੇ ਦਾਂਗੇ ਜਿੰਨੀ ਆਖੋ।
ਮਾਣ ਤਾਣ ਛੋੜ ਦੋ ਹਜ਼ਾਰ ਦੀ।
ਤਿੰਨ ਦੀ, ਸਤਾਈ ਹਜ਼ਾਰ ਦੀ, ਉਹ ਚੋਂ ਮਾਨ ਤਾਨ ਹੋਊਗਾ ਆਏ ਗਏ।
ਕਿੰਨੇ ਦੀ ਹੋ ਗਈ? ਉਹ ਚੋਂ ਪੰਜ ਸੌ ਹੋਰ ਕਰ ਦੇ, ਸਾਢੇ ਛੱਬੀ ਹਜ਼ਾਰ ਦੀ।
ਚਲੋ ਕਰ ਦਾਂਗੇ। ਹਾਂਜੀ,
ਠੀਕ ਹੈ। ਬਾਕੀ ਫੋਨ ਕਰਿਓ ਮੌਕੇ ਤੇ, ਆਪ ਵੀ ਛੋੜ ਕਰਾ ਲਿਓ, ਵੀਰ ਨੇ ਕਰ ਦੇਣੀ ਜੇ, ਖੁੱਲੀ ਛੋੜ ਕਰੂਗਾ ਵੀਰ।
ਫੋਨ ਜ਼ਰੂਰ ਕਰਿਓ।
ਹਾਂਜੀ, ਇੰਨੇ ਦੀ ਵੀਰ ਦਿੰਦਾ ਨਹੀਂ ਕੋਈ ਆਪਾਂ, ਜਿੰਨੇ ਛੋਟੇ ਛੋਟੇ ਰੇਟ ਪਾਏ ਆਪਾਂ।
ਹਾਂਜੀ, ਤੇ ਆ ਜਿਹੜਾ ਲਾਸਟ ਪੀਸ ਆ,
ਹਾਂਜੀ, ਇਹ ਲਾਸਟ ਪੀਸ ਇਹਦੇ ਨੂੰ ਹੋਏ ਚਾਰ ਪੰਜ ਦਿਨ ਸੂਈ ਨੂੰ।
ਅੱਛਾ ਚਾਰ ਪੰਜ ਦਿਨ
ਵੱਛੀ ਮਗਰ, ਜਰਸੀ ਮਗਰ।
ਵੱਛੀ ਮਗਰ ਆ।
ਹਾਂਜੀ, ਜਰਸੀ ਆਪ ਆ।
ਠੀਕ ਆ, ਥੋੜਾ ਜਿਹਾ ਲਿੱਸਾ ਪਾਨ ਆ ਇਹਦੇ 'ਚ ਹਨਾ।
ਹਾਂਜੀ, ਥੋੜਾ ਜਿਹਾ ਲਿੱਸਾ ਪਾਨਾ।
ਤੇ ਸੂਆ ਇਹਦਾ ਕਿੰਨਾ ਹੋਊਗਾ?
ਸੂਆ ਇਹਦਾ ਦੂਜਾ।
ਦੂਜਾ ਸੂਆ ਆ ਵੱਛੀ ਆ ਇਹਦੇ।
ਹਾਂਜੀ, ਵੱਛੀ ਮਗਰ।
ਠੀਕ ਹੈ ਜੀ। ਦੁੱਧ ਕਿੰਨਾ ਵੀਰੇ ਇਹਦੇ ਕੋਲ?
ਦੁੱਧ ਇਸ ਟਾਈਮ ਤੇ ਇਹਦੇ ਕੋਲ ਅੱਠ ਕਿਲੋ ਬੌਲਾ ਵਾ।
ਠੀਕ ਹੈ ਜੀ। ਥਣ ਥੁਣ ਸੋਹਣਾ ਲੱਗਾ, ਠੰਡੀ ਵੀਰ।
ਹਾਂ, ਕੋਈ ਸੱਤ ਮੰਨ ਲੇ, ਥਣ ਥੁਣ ਸੋਹਣਾ, ਠੰਡੀ ਆ ਵੇਖੋ।
ਆਹ ਵੇਖੋ ਜੀ, ਥਣ ਦੀ ਕੁਆਲਿਟੀ ਵੇਖੋ। ਤੋਰ ਇਹਨੂੰ ਵੀਰ। ਬਾਕੀ ਆਹ ਵੀ ਵੇਖ ਲਓ, ਚੰਗੀਆਂ ਸੋਹਣੀਆਂ। ਲੈ ਆ, ਆਹ ਵੇਖੋ ਜੀ, ਜਾਣ ਦੋ।
ਗਾਂ ਲੱਸੀ ਜ਼ਰੂਰ ਪਰ ਹੈ ਜਾਤ ਨਸਲ ਵਾਲੀ।
ਹਾਂਜੀ ਹਾਂਜੀ, ਨਸਲ ਵਾਲੀ ਹੈ ਜੀ। ਆਹ ਵੇਖੋ ਜੀ, ਕੰਪੈਕਟ ਜਿਹਾ ਹਵਾਨਾ। ਦੁੱਧ ਇਸ ਟਾਈਮ ਤੇ ਅੱਠ ਕਿਲੋ ਬੋਲਾ ਬੋਲਾ ਜੀ ਆਵੇ, ਨਾਲੇ ਬੋਲਾ ਖਾ ਕੇ ਜਾਵੇ।
ਅੱਠ ਕਿਲੋ ਬੌਲਾ। ਹਾਂਜੀ,
ਮਗਰ ਇਹਦੇ ਵੱਛੀ।
ਵੱਛੀ।
ਇਹਦੀ ਚਵਾਈ ਵੀ ਰੱਸੀ ਪਾ ਕਰਦਾ ਕਿੱਦਾਂ?
ਨਾ ਨਾ, ਰੱਸੀ ਤੋਂ ਬਗੈਰ।
ਰੱਸੀ ਤੋਂ ਬਗੈਰ ਚਵਾਈ ਹੁੰਦੀ ਇਹਦੀ। ਠੀਕ ਹੈ ਜੀ। ਆਹ ਵੇਖੋ ਜੀ, ਥਾਣ ਇੱਕ ਨਾ ਫੇਰ ਵੇਖ ਲਓ ਲਾਗੇ ਤੋਂ। ਵੇਖੋ ਜੀ, ਹਵਾਨਾ ਵੀ ਸੋਹਣਾ ਵਾ। ਠੀਕ ਆ। ਤੇ ਕਿੰਨਾ ਕੁ ਵੀਰ ਜੀ ਦੁੱਧ ਚਵਾ ਜੂ?
ਦੁੱਧ ਇਹ ਵੀ ਦਸ ਗਿਆਰਾਂ ਕਿਲੋ ਕਰ ਜੂ ਵਧੀਆ।
ਠੀਕ ਆ। ਤੇ ਮੁੱਲ
ਹਾਂਜੀ, ਮੁੱਲ ਅਠਾਈ ਹਜ਼ਾਰ, ਜਿੰਨਾ ਆਖੋ
ਮਾਨਤਾਨ ਜੈ ਜੈ ਮੁੱਲ ਕਰ
ਜਿੰਨਾ ਆਖੋ ਕਰ ਦਾਂਗੇ।
ਪੰਜ ਹਜ਼ਾਰ ਡਾ ਦੇ।
ਤੇਈ ਹਜ਼ਾਰ ਦੀ?
ਹਾਂ,
ਹਾਂ ਨਾ ਹੀ ਜੇ ਬਾਈ ਹਜ਼ਾਰ ਦੀ।
ਬਾਈ ਹਜ਼ਾਰ ਚ ਛੋੜ ਕਰਦੇ, ਛੋੜ ਹੁਣੇ ਕਰਦੇ,
ਬਾਈ ਹਜ਼ਾਰ ਚੋਂ ਛੋੜ ਹੀ ਹੋਣੀ ਮਰਜ਼ੀ ਨਾਲ। ਦੋ ਸੌ ਰੁਪਈਆ ਜੂਗੀ, ਪੰਜ ਸੌ ਹੋ ਗਈ, ਸਾਢੇ ਇੱਕੀ ਹਜ਼ਾਰ ਦੀ।
ਪੰਜ ਸੌ ਕਰਦੇ, ਸਾਢੇ ਇੱਕੀ ਹਜ਼ਾਰ ਦੀ।
ਉਹ ਚੋਂ ਕੋਈ ਮੇਰਾ ਵੀਰ ਅਠਾਰਾਂ ਵਾਲਾ, ਕੋਈ ਵੀਹ ਵਾਲਾ ਨਾ ਫੋਨ ਲਾਵੇ।
ਠੀਕ ਆ।
ਹਾਂਜੀ, ਬਸ ਵੀਰ ਆਪਣੀ ਕੋਈ ਇੱਥੇ ਤਸੱਲੀ ਕਰਕੇ ਖੜੇ, ਤੇ ਜਿੰਨੇ ਵੀ ਵੀਰ ਰੇਟ ਕਰਨਾ ਵਾ ਆਪਣੇ ਘਰ ਵੀਡੀਓ ਵਿਖਾਲ ਕੇ ਜਿਹਨੂੰ ਵਿਖਾਲਣੀ ਆ ਫਿਰ ਕੋਈ ਰੇਟ ਕਰੇ, ਠੀਕ ਆ।
ਕਰਨੀ ਵੀਰ ਗੱਲਬਾਤ ਕੋਈ ਹੋਰ? ਠੀਕ ਹੈ ਜੀ। ਆ ਜੀ, ਠੀਕ ਆ,
ਤੇ ਦੂਜੀ ਗੱਲ ਇਹ ਵੀ ਪੰਜ ਸੌ ਸਾਈ ਨਹੀਂ ਮੰਨੀ ਜਾਣੀ।
ਠੀਕ ਹੈ ਜੀ।
ਹਾਂਜੀ, ਕਈ ਵੀਰ ਕਰਦੇ ਆ ਵੀ ਵੀਰ ਗਾਈ ਚੋਇਓ ਨਾ, ਅਸੀਂ ਆ ਗਏ ਜੇ, ਜਾਂ ਸੌ ਦੋ ਸੌ ਸਾਈ ਪਾ ਕੇ ਖਰਾਬ ਕਰਦੇ ਆ।
ਹਾਂਜੀ, ਠੀਕ ਆ, ਸਹੀ ਆ।
ਹਾਂਜੀ, ਤੇ ਤਸੱਲੀ ਕਰਕੇ ਆਪਣੀ ਕੋਈ ਇੱਥੇ ਖੜੇ।
ਤਸੱਲੀ ਕਰ ਲੈ ਆਪਣੀ, ਆ ਕੇ ਪੈਸੇ ਤੁਸੀਂ ਖਰਚਣੇ ਆ ਤੇ ਆਪਣੀ ਤਸੱਲੀ ਕਰ ਲਓ ਜੀ।
ਹਾਂ ਹਾਂਜੀ,
ਆ ਕੇ ਭਾਵੇਂ ਇੱਥੇ ਤਸੱਲੀ ਕਰ ਲਓ, ਭਾਵੇਂ ਵੀਡੀਓ ਕਾਲ ਤੇ ਚਵਾ ਲਓ, ਹਨਾ।
ਵੀਡੀਓ ਕਾਲ ਤੇ ਪਹੁੰਚਾ।
ਆਪਣੀ ਤਸੱਲੀ ਕਰਕੇ ਜੇ ਤੁਹਾਡੀ ਤਸੱਲੀ ਹੁੰਦੀ ਫੇਰ ਪਸ਼ੂ ਲੈ ਕੇ ਜਾਓ ਜੀ।
ਹਾਂਜੀ।
ਵੀਡੀਓ ਨੂੰ ਕਰ ਦਿਓ ਸ਼ੇਅਰ, ਚੈੱਕ ਪਾਸ ਕਰਕੇ ਲੈ ਕੇ ਜਾਇਓ। ਧੰਨਵਾਦ ਜੀ।